ਮੈਂ ਬੋਲ ਰਿਹਾ ਫਿਟ ਬਾਈਕਰ ਕਲੱਬ ਹੁਸ਼ਿਆਰਪੁਰ ਤੋਂ ਕਿ ਅਸੀਂ ਹੁਣ ਖੜੇ ਆਂ ਬਗਵਾੜਾ ਹੁਸ਼ਿਆਰਪੁਰ ਰੋਡ ਦੇ ਪਾਪੇ ਦੇ ਕਾ ਸਾਡੀ ਪਾਸੇ ਅੰਦਰ ਸਾਥੂ ਬੈਸਟਾ ਹੋ ਸੀ ਜੀ ਪ੍ਰਚਾਰਿਤ ਆ ਜਾਣੇ ਜਿਨ੍ਹਾਂ ਨੂੰ ਅਸੀਂ ਛੇ ਚਾਹ ਪਾਣੀ ਸੀ ਕਿ ਉਹਨਾਂ ਨੇ ਇਹਨਾਂ ਸਨਮੋਇਕ ਮੈਡਲ ਸਰਵਨ ਨਹੀਂ ਕਰੀ ਸਕੇ ਇਹ ਟਾਬੇ ਦੇ ਨੰਨੇ ਚ ਦੇਖੋ ਭਈਏ ਔਰ ਬਿਗੇ ਚੜਾਏ ਹੋ ਬਹੁਤ ਜ਼ਗਤ ਹੋਏ ਇਹਨੇ ਇਹ ਵੀ ਦੱਸਿਆ ਕਿ ਉਹ ਮੰਦੇ ਅਸਰ ਵੀ ਸੀ ਇਹਨਾਂ ਕੋ ਬਹੁਤ ਮੱਟੇ ਬਿਸਕਲਾਂ ਬੇਚੀ ਚਲੋ ਇਹਦਾ ਬਹੁਤ ਮੱਟਾ ਜਗਤ ਹੈ ਪਰ ਸਾਰੀ ਵਧੀਆ ਬੰਦੇ ਸੀ ਜਿਹਨਾਂ ਨੂੰ ਕਿ ਪੁਲਿਸ ਦੀ ਗੱਡੀ ਬਹੁਤ ਹੀ ਤਰੀਕੇ ਨਾਲ ਇੱਥੇ ਛੱਡ ਕੇ ਗਈ ਸੀ ਔਰ ਇਹਨਾਂ ਨੇ ਚਾਹ ਬੜਾਈਓ ਬਣਾਈਓ ਬਾਬਾ ਚੱਕ ਲੈ ਕੇ ਅਸੀਂ ਤੁਹਾਨੂੰ ਇੱਥੇ ਨਾ ਚਾਹ ਪੀਣ ਦੇਣੀ ਆ ਨਾ ਤਾਂ ਉਹ ਅਸੀਂ ਮੈਡੋ ਸੈਮੀਟ ਕਰਨੀ ਸੋ ਸਾਰਿਆਂ ਨੂੰ ਬੇਨਤੀ ਹੈ ਜੀ ਇਸ ਢਾਬੇ ਤੇ ਆਉਣ ਤੋਂ ਪਹਿਲਾਂ 100 ਵਾਰੀ ਸੋਚੋ ਇਹਨਾਂ ਨੇ ਭਈਏ ਬਹੁਤ ਕੂਹੇ ਚੜਾਏ ਹੋਆ ਸਾਰੇ ਹੀ ਇੱਕ ਮਿੰਟ ਟੁੱਟ ਟੁੱਟ ਕਹਿੰਦੇ ਸੀ ਕਿ ਤੁਹਾਨੂੰ ਇੱਥੇ ਅਸੀਂ ਕੋਸ਼ਿਸ਼ ਨਹੀਂ ਕਰ ਲੈਣਾ ਸਾਡੇ ਕੋਲ ਛੋਟਾ ਜਿਹਾ ਢਾਬਾ ਮਿਲਿਆ ਜੀ ਸਾਨੂੰ ਸਾਰੀ ਸ਼ਰਮ ਨਹੀਂ ਉੱਥੇ ਕਰਨੀ ਪਈ ਆ ਜੀ ਅੰਮ੍ਰਿਤਸਰ ਦੇ ਆਏ ਸੀ ਬੰਦੇ ਸਾਰੇ ਰਿਸਪੈਕਟਡ ਸੀਗੇ ਪਰ ਇਹਨਾਂ ਸਾਹਮਣੇ ਇਹਨਾਂ ਨੇ ਦੇਖਿਆ ਨਹੀਂ ਕਿ ਇਹਨਾਂ ਦੀ ਅਸੀਂ ਇੱਜ਼ਤ ਬਣਾਉਣੀ ਹੈ ਕਿ ਬੇਇੱਜ਼ਤੀ ਕਰਨੀ ਹੈ ਇਸ ਕਰਕੇ ਮੈਂ ਸਭ ਨੂੰ ਕਹਿੰਦਾ ਇਸ ਢਾਬੇ ਤੇ ਆਉਣ ਤੋਂ ਪਹਿਲਾਂ 100 ਵਾਰੀ ਸੋਚਣਾ ਜੀ ਇਹ ਢਾਬਾ ਬਿਲਕੁਲ ਬੈਠਣ ਦੇ ਲਾਇਕ ਮੇਰੇ ਯਾਰ ਜੋ ਸਾਥੀ ਦੋਸਤ ਨੇ ਅੱਜ ਕਿਹਾ ਉਹ ਬਿਲਕੁਲ ਸੱਚ ਗਿਆ ਆ ਵੀ ਅਸੀਂ ਇੱਕ ਸੀਨੀਅਰ ਚੀਜ਼ਾਂ ਦੇ ਖੌਨ ਦੇ ਨਾਤੇ ਜੇ ਅਸੀਂ ਇੱਥੇ ਆਏ ਸੀਗੇ ਅੱਜ ਸਮਾਰੋਹ ਮੇਲੇ ਵਿੱਚ ਖਾਦੇ ਜੋ ਪਿੱਛੋਂ ਸਾਥੀਆਂ ਤੋਂ ਦੋਸਤ ਆਏ ਸੀਗੇ ਉਹਨਾਂ ਦੀ ਜ਼ਿਆਦਾ ਮਣੀ ਤੇ ਲੇਕਿਨ ਜਿਹੜਾ ਸਾਥ ਦੇ ਵਾਲਿਆਂ ਦੇ ਜੋ ਵੀ ਬਿਹੇਵੀਅਰ ਸੀਗਾ ਉਹ ਬਿਲਕੁਲ ਗਲਤ ਸੀ ਅਜੇ ਕਿ ਅਸੀਂ ਇਹਨਾਂ ਨੂੰ ਚਾਰ ਆਰਡਰ ਵੀ ਦਿੱਤਾ ਆ ਔਰ ਖਾਣ ਪੀਣ ਦਾ ਵੀ ਆਰਡਰ ਦੇਣਾ ਸੀਗਾ ਇਹ ਬਾਬੇ ਬਾਬੇ ਦਾ ਢਾਬੇ ਨਾਂ ਦਾ ਹੈਗਾ ਜੀ ਇਹ ਫਗਵਾੜਾ ਰੂਟ ਤੇ ਪੈਂਦਾ ਆ ਇੱਥੇ ਜਿਹੜੇ ਲੋਕ ਵੀ ਇਹ ਹੈਗੇ ਆ ਔਰ ਇੰਨਾ ਕੋਈ ਇਹਨਾਂ ਦਾ ਦਿਮਾਗ ਖਰਾਬ ਹੈ ਔਰ ਕੀ ਇਹ ਕਿਸੇ ਆਏਗੇ ਬੰਦੇ ਦੀ ਇੱਜ਼ਤ ਨਹੀਂ ਕਰਦੇ ਇਹਨਾਂ ਦਾ ਸਿਰਫ ਇਹ ਆ ਵੀ ਸਾਡਾ ਇੱਕ ਢਾਬਾ ਚੱਲਦਾ ਆ ਜਿੱਦਿ ਜਵੇ ਲੇਕਿਨ ਇਹ ਦੀ ਸਾਰੇ ਜਦੋਂ ਜਿਹੜੀ ਗੁੱਡੀ ਉੱਤੇ ਚੜ ਰਹੀ ਆ ਨਾ ਉਹ ਥੱਲੇ ਵੀ ਡਿੱਗਦੀ ਆ ਇਸ ਗੱਲ ਨੂੰ ਇਹ ਭੁੱਲ ਚੁੱਕੇ ਆ ਬਹੁਤ ਬੀਹੇਵ ਕਰਦੇ ਬੀਹੇਵ ਕਰਦੇ ਆ ਤੇ ਕਾਈਂਡਲੀ ਇਹਨਾਂ ਦਾ ਬਾਈਕਾਟ ਕਰੋ ਸਾਲ ਉਹਨਾਂ ਅੱਜ ਸਾਡੇ ਕੋਲ ਕਾਬੀਆਂ ਤੋਂ ਚੱਲ ਕੇ ਅੰਮ੍ਰਿਤਸਰੋਂ ਹੋ ਕੇ ਤੇ ਹੁਸ਼ਿਆਰਪੁਰ ਸਾਈਕਲ ਰੈਲੀ ਇਕਾਈ ਸੀਗੀ ਸੋ ਸਾਡੇ ਘਰ ਕੋਈ ਬਾਹਰੋਂ ਕੋਈ ਬੰਦਾ ਆਇਆ ਤੇ ਸਾਨੂੰ ਚਾਹ ਚੜਦਾ ਵੀ ਸਾਡੇ ਗੈਸਟ ਆਏ ਅਸੀਂ ਜੋ ਉਹਦੀ ਸੇਵਾ ਕਰ ਸਕਦੇ ਆ ਆਪਾਂ ਕਰਕੇ ਅੱਜ ਉਹਨਾਂ ਦਾ ਜਾਣਾ ਸੀਗਾ ਅੱਗੇ ਲੁਧਿਆਣਾ ਇਸ ਕਰਕੇ ਅੱਜ ਅਸੀਂ ਉਹਨਾਂ ਦੀ ਰਾਈਡ ਹੁਸ਼ਿਆਰਪੁਰ ਮਾਲਪੁਰਡੇ ਤੋਂ ਲੈ ਕੇ ਇੱਥੇ ਬਾਬੇ ਦੇ ਢਾਬੇ ਦਾ ਕਰਕੇ ਅਸੀਂ ਲਗਭਗ 50 ਬੰਦੇ ਸੀਗੇ ਇੱਥੇ ਆ ਕੇ ਇਹਨਾਂ ਦਾ ਖੁੱਲੀ ਜਗ੍ਹਾ ਹੈਗੀ ਆ ਅਸੀਂ ਇੱਥੇ ਸਟਾਫ ਪ੍ਰੋਗਰਾਮ ਰੱਖ ਲੈ ਵਿਚਾਰੋ ਇੱਥੇ ਆ ਕੇ ਉਹਨਾਂ ਦਾ ਨਾਸ਼ਤਾ ਕਰਾ ਦਾਂਗੇ ਨਾਲ ਚਾਹ ਪਾਣੀ ਬਲਾ ਕੇ ਦੇਖੋ ਅੱਗੇ ਤੋਰ ਦਾਂਗੇ ਉਹਨੂੰ ਇੱਥੋਂ ਅਸੀਂ ਬਾਕੀ ਡਰਾਈਵਰ ਵਾਪਸ ਕਰ ਦੇ। ਲੇਕਿਨ ਇਹਨਾਂ ਦਾ ਜੋ ਐਡੀਟਿੰਗ ਰਿਹਾ ਆ ਲਿਖਿਆ ਉਹਨਾਂ ਨੇ ਆਪਣੇ ਪੰਜਾਬੀ 'ਚ ਬੜਾ ਕੁਝ ਵਧੀਆ-ਵਧੀਆ ਗੱਲਾਂ ਲਿਖੀਆਂ। ਲੇਕਿਨ ਜਿਹੜੀਆਂ ਲਿਖੀਆਂ ਉਹ ਸਿਰਫ ਲੋਕਾਂ ਵਾਸਤੇ ਆ ਜਿਹੜੇ ਇੱਥੇ ਜਿਹੜਾ ਲੋਕਲ ਆਪਣਾ ਸਟਾਫ ਆ ਉਹਨਾਂ ਨੂੰ ਇਹਨਾਂ ਦਾ ਮਤਲਬ ਨਹੀਂ ਪਤਾ ਇਹਦਾ ਕੀ ਆ। ਤੇ ਇਨਾ ਕਮੰਡ ਨਹੀਂ ਚਾਹੀਦਾ ਕਮੰਡ ਜਿਹੜਾ ਉਹ ਡਾਊਨਫਾਲ ਦੀ ਸ਼ੁਰੂਆਤ ਹੁੰਦੀ ਹੈ ਮੈਨੂੰ ਨਹੀਂ ਪਤਾ ਮਾਲਕਾਂ ਨੂੰ ਪਤਾ ਕਿ ਨਹੀਂ ਪਤਾ ਇਸ ਗੱਲ ਦਾ ਲੇਕਿਨ ਜੇ ਮਾਲਕਾਂ ਨੂੰ ਤੱਕ ਜੇ ਪਹੁੰਚ ਦੀ ਗੱਲ ਕਰਦੇ ਹੋ ਵੀ ਠੱਠੋ ਕੱਟ ਜਿਹੜਾ ਤੁਹਾਡੇ ਗਾਹ ਆਇਆ ਗਾਹ ਕਹਿੰਦੇ ਰੱਬ ਦਾ ਰੂਪ ਹੁੰਦਾ ਅਸੀਂ ਉੱਥੇ ਕੁਝ ਹੁੜਦੰਗ ਤਾਂ ਨਹੀਂ ਕਰਦੇ ਸਾਡੇ ਗੈਸਟ ਬਾਹਰੋਂ ਅਮਰitsarੋਂ ਆਇਆ ਸਾਈਕਲ ਦੇ ਉੱਤੇ ਅਸੀਂ ਉਹਨਾਂ ਦਾ ਚਾਹ ਦਾ ਕੱਪ ਤੇ ਨਾਸ਼ਤੇ ਦਾ ਇੰਤਜ਼ਾਮ ਇੱਥੇ ਰੱਖਿਆ ਜੋ ਕਹਿੰਦੇ ਨਹੀਂ ਜੀ ਅਸੀਂ ਬਣੀ ਚਾ ਵਾਪਸ ਲੈ ਗਿਆ ਬੰਦਾ ਕਹਿੰਦਾ ਮੈਂ ਨਹੀਂ ਪਲਾਉਣੀ ਜੀ ਚਾ ਇਸ ਤਰ੍ਹਾਂ ਦਾ ਇਹਦਾ ਐਟੀਟਿਊਡ ਹੈਗਾ ਬਈ ਤੂੰ ਠੀਕ ਹੈ ਤੇਰਾ ਗੁੱਡੀ ਚੜੀ ਆ ਠੀਕ ਹੈ ਲੇਕਿਨ ਗੁੱਡੀ ਜਿੱਦਾਂ ਬੰਟੀ ਭਾਜੀ ਨੇ ਕਿਹਾ ਨਾ ਗੁੱਡੀ ਡਿਗਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਦਾ ਜੇ ਮਾਲਕ ਅਹੰਕਾਰ ਆ ਜਾਏ ਨਾ ਅਹੰਕਾਰ ਆ ਜਾਏ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਡਾਊਨ ਫਾਲ ਦੀ ਤੇ ਜੋ ਮੈਨੂੰ ਲੱਗਦਾ ਵੀ ਇਹਨਾਂ ਦਾ ਅਹੰਕਾਰ ਜਿਹੜਾ ਬਹੁਤ ਜ਼ਿਆਦਾ ਆ ਗਿਆ ਜਾਂ ਤਾਂ ਇਹਨਾਂ ਦੇ ਸਟਾਫ ਦੇ ਵਿੱਚ ਹੈ ਤੇ ਜੇ ਮਾਲਕ ਨੂੰ ਪਤਾ ਹੈ ਇਸ ਗੱਲ ਦਾ ਮੇਰਾ ਸਟਾਫ ਇਦਾਂ ਦਾ ਤਫੀਰ ਤਾਂ ਮਾਲਕ ਰਾਬਰ ਰੱਖਾ ਹੈ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ